ਤੁਸੀਂ ਵੇਖ ਰਹੇ ਹੋ ਬੀਬੀਸੀ ਪੰਜਾਬ ਟੀਵੀ।
ਇੱਕ ਪਿੰਡ ਦੇ ਸ਼ਰਾਬ 'ਚ ਧੁੱਤ ਕਲਯੁਗੀ ਪਿਤਾ ਨੇ ਆਪਣੀ ਹੀ ਕਰੀਬ ਤਿੰਨ ਸਾਲ ਦੀ ਮਾਸੂਮ ਬੱਚੀ ਦੇ ਨਾਲ ਕਥਿਤ ਰੂਪ 'ਚ ਜਬਰ ਜਨਾਹ ਕੀਤਾ ਹੈ, ਜਿਸ ਦੇ ਬਾਅਦ ਮਾਸੂਮ ਬੱਚੀ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਬੱਚੀ ਦਾ ਇਲਾਜ ਵੀ ਕੀਤਾ ਜਾ ਰਿਹਾ ਹੈ। ਸੂਚਨਾ ਮਿਲਣ ਦੇ ਬਾਅਦ ਫਿਰੋਜ਼ਪੁਰ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੀੜਤ ਬੱਚੀ ਦੇ ਪਰਿਵਾਰਕ ਮੈਂਬਰ ਦੋਸ਼ੀ ਪਿਤਾ ਸਖਤ ਸਜ਼ਾ ਦੇਣ ਦੀ ਮੰਗ ਕਰ ਰਹੇ ਨੇ। ਪੁਲਿਸ ਦੀ ਮਹਿਲਾ ਜਾਂਚ ਅਧਿਕਾਰੀ ਅਮਨਦੀਪ ਕੌਰ ਨੇ ਦੱਸਿਆ ਕਿ ਪੀੜਤ ਬੱਚੇ ਦੇ ਮਾਂ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀ ਪੁਲਿਸ ਵੱਲੋਂ ਬੱਚੀ ਦੇ ਪਿਤਾ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਹਬੀਰਕੇ ਦੇ ਵਿੱਚ ਕੀ ਹੋਇਆ?
ਸਰ, ਸਾਡੇ ਵੱਡੇ ਵੀਰ ਨੇ ਆਦੀ ਆਪਣੀ ਗੁੱਡੀਆ ਨਾਲ ਹੀ ਬੜੀ ਘਿਨਾਉਣੀ ਹਰਕਤ ਕੀਤੀ ਆ ਔਰ ਅਸੀਂ ਹੁਣ ਬੱਚੇ ਨੂੰ ਇੱਥੇ ਲੈ ਕੇ ਆਏ। ਬੱਚੇ ਦੀ ਬਹੁਤ ਹਾਲਤ ਗੰਭੀਰ ਆ, ਮ- ਬਹੁਤ ਐਮਰਜੈਂਸੀ ਦੇ ਵਿੱਚ ਖੜ੍ਹੇ ਆ ਅਸੀਂ, ਸਿਵਲ 'ਚ ਲੈ ਕੇ ਆਏ। ਬੱਚੇ ਦੇ ਡੈਡੀ ਹੋਣੀ ਉਹਨਾਂ ਤਿੰਨ ਸਾਲ ਦੀ ਗੁੜੀਆ ਵਾ, ਉਹਦੇ ਨਾਲ ਬਹੁਤ ਗਲਤ ਕੰਮ ਕਰਿਆ ਵਾ ਔਰ ਪਲ- ਦੂਸਰਾ ਦਾਰੂ ਦੇ ਨਸ਼ੇ 'ਚ ਬਹੁਤ ਰਹਿੰਦਾ ਵਾ, ਦਾਰੂ ਪੀ ਕੇ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਇਹਨਾਂ। ਹਾਂਜੀ।
ਤੁਸੀਂ ਇਹਦੀ ਕੋਈ ਅਹ, ਪੁਲਿਸ ਰਿਪੋਰਟ ਕੀਤੀ ਕੁਛ?
ਹਾਂਜੀ ਹਾਂਜੀ ਸਰ, ਅਸੀਂ ਪੁਲਿਸ ਰਿਪੋਰਟ ਕਰਤੀ ਆ ਤੇ ਪੁਲਿਸ ਲੈ ਗਈ ਆ ਇੱਕ ਵਾਰੀ ਫੜ ਕੇ ਉਹਨਾਂ ਨੂੰ। ਹਾਂਜੀ, ਬਾਕੀ ਕਾਨੂੰਨੀ ਕਾਰਵਾਈ ਜੋ ਵੀ ਇਹਦੀ ਸਜ਼ਾ ਬਣਦੀ ਹੈ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜੇ ਇੱਕ ਮਾਈਨਰ ਬੱਚੀ ਦਾ ਜਿਹੜਾ ਆਇਆ ਹੈ ਕਿ ਰੇਪ ਹੋਇਆ, ਉਹਦੇ ਫਾਦਰ ਨੇ ਕੀਤਾ, ਉਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਸਾਡੇ ਕੋਲ ਤਿੰਨ ਸਾਲ ਦੀ ਬੱਚੀ ਆਈ ਹੈ, ਅਹ ਉਹਦੇ ਨਾਲ ਉਹਦੀ ਮਦਰ ਤੇ ਦਾਦੀ ਜੀ ਨੇ, ਤੇ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਉਹਦੇ ਉਹਦੇ ਫਾਦਰ ਨੇ ਬਲਾਤਕਾਰ ਕੀਤਾ ਹੈ। ਬਾਕੀ ਜੋ ਹੈ ਅਸੀਂ ਜਾਂਚ ਕਰ ਰਹੇ ਹਾਂ।
ਕਿੰਨੀ ਏਜ ਹੋਏਗੀ ਮੈਡਮ?
ਤਿੰਨ ਸਾਲ ਤਿੰਨ ਸਾਲ।
ਕਿੰਨੀ ਏਜ ਹੈ ਇਸ ਬੱਚੇ ਦੀ?
ये तीन साल की लड़की थी और इसके फादर की तरफ से इसका रेप कमिट किया गया है। इसका पर्चा दर्ज कर दिया गया है कल को रात को और इसकी आगे की कार्रवाई जो है कर रहे हैं हम।
मैम, ये जो रेप हुआ है, किसने किया है, किसके साथ किया है, कौन है ये?
ये फादर है लड़की का और इसने रेप कमिट किया है। अपने लड़की जो है घर में इसके साथ अकेली थी, इसकी जो मदर थी वो घर पे नहीं थी।
और नशा किया हुआ?
और इसने नशा किया हुआ था, नशे के अ, उसमें इसने सारा ये किया है, रेप किया है, इल्जाम, हाँ, अंजाम दिया।
जो अंजाम नशे ਦੀ
तो मामला दर्ज कर लिया मैम?
हाँ जी, एफ आई आर दर्ज की गई है और इसकी कार्रवाई चल रही है आगे।
ਸਬਸਕ੍ਰਾਈਬ ਕਰੋ ਬੀਬੀਸੀ ਪੰਜਾਬ ਟੀਵੀ ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।